ਸਾਲੂਕ ਮਹੱਲਾ ਪੰਜਵਾਂ ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਬੈ ਮੰਜ ਮਹੱਬਤ ਤੇਰੀ ਤਉ ਸਹਿ ਚਰਮੀ ਮੈਂਡਾ ਹੀ ਅੜਾ ਸੀਤਮ ਹਰ ਨਾਨਕ ਤੁਲਹਾ ਬੇੜੀ ਮਹੱਲਾ ਪੰਜਵਾਂ ਜਿਨ੍ਹਾਂ ਦਸੰਦਣਿਆ ਦੁਰਮਤ ਵੰਯੈ ਮਿੱਤਰ ਅਸਾਢੜੇ ਸਈ ਹੌਂ ਟੁਨੇਂਦੀ ਜਾਗ ਸਬਾਇਆ ਜਨ ਨਾਨਕ ਵਿਰਲੇ ਕੇ ਪੌੜੀ ਆਵੇ ਸਾਹਿਬ ਚਿੱਤ ਤੇਰਿਆ ਭਗਤਾ ਡਿੱਠਿਆਂ ਮਨ ਕੀ ਕਟਿਐ ਮੈਲ ਸਾਧ ਸੰਗ ਉੱਠਿਆਂ ਜਨਮ ਮਰਨ ਭਉ ਕਟਿਐ ਜਨਕਾ ਸ਼ਬਦ ਜਪ ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ ਤਿਸ ਸਿਓ ਲਾਇਨ ਰੰਗ ਜਿਸ ਦੀ ਸਭ ਧਾਰੀਆ ਉੱਚੀ ਹੂੰ ਊਚਾ ਥਾਨ ਅਗਮ ਅਪਾਰੀਆ ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਸ਼ਲੋਕ ਮਹਲਾ 5 ਵਾਰ ਵਡਾਨੜੈ ਹਮਸ ਤੁਮਸ ਕੂਕਾ ਪੰਜਾਂ ਰਾਹੀ ਤਉ ਸਹ ਸੇਤੀ ਲੱਗੜੀ ਡੋਰੀ ਨਾਨਕ ਅਨੰਦ ਸੇਤੀ ਬਨ ਗਾਹੀ ਮਹੱਲਾ ਪੰਜਵਾਂ ਸੱਚੀ ਬੈਸਖ ਤਿਨਾ ਸੰਗ ਜਿਨ ਸੰਗ ਜਪੀਐ ਨਾਉ ਤਿਨ ਸੰਗ ਸੰਗ ਨਾ ਕੀਚੈ ਨਾਨਕ ਜਿਨਾਂ ਆਪਣਾ ਸਵਾਉ ਪੌੜੀ ਸਾਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ ਹੋਆ ਸਾਧੂ ਸੰਗ ਫਿਰ ਦੁਖ ਨਾ ਟੇਟਿਆ ਪਾਇਆ ਨਿਚਲ ਖਾਨ ਫਿਰ ਗਰਭ ਨਾਲ ਲੇਟਿਆ ਨਜ਼ਰੀ ਆਇਆ ਇੱਕ ਸਗਲ ਬ੍ਰਹਮੇਟਿਆ ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ ਸਭੋ ਜਪਿਐ ਜਾਪ ਜੇ ਮੁਖੋਂ ਬੋਲੇਟਿਆ ਹੁਕਮੇ ਬੋਜਿ ਨਿਹਾਲ ਸੁਖ ਸੁਖੇਟਿਆ ਪਰਖ ਖਜਾਨੇ ਪਾਏ ਸੇ ਬਹੁੜ ਨਾ ਖੋਟਿਆ ਸ਼ਲੋਕ ਮਹੱਲਾ 5ਵਾਂ ਵਿਸ਼ੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ ਜੇ ਸੋ ਧਣੀ ਮਲੰਨ ਨਾਨਕ ਸੁਖ ਸੰਭੂ ਸੱਚ ਮਹੱਲਾ ਪੰਜਵਾਂ ਜਿਮੀ ਵਸੰਧੀ ਪਾਣੀਐ ਇੰਦਣ ਰੱਖੈ ਭਾਹੀ ਨਾਨਕ ਸੋ ਸਹੋ ਆਹੀ ਜਾ ਕੈ ਅਡਲ ਹਬ ਕੋ ਪੌੜੀ ਤੇਰੇ ਕੀਤੇ ਕੰਮ ਤੁਦੈ ਹੀ ਗੋਚਰੇ ਸੋਈ ਵਰਤੈ ਜਗ ਜੇ ਕੀਆ ਤੁਧ ਧਰੇ ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ ਤੇਰੇ ਹੱਥ ਨਿਧਾਨ ਭਾਵੈ ਤਿਸ ਦੇ ਜਿਸ ਨੂੰ ਹੋਏ ਦਇਾਲ ਹਰ ਨਾਮ ਸੇਲੇ ਅਗਮ ਗੋਚਰ ਬੇ ਅੰਤ ਅੰਤ ਨਾ ਪਾਈਐ ਜਿਸਨੋ ਹੋਏ ਕਿਰਪਾਲ ਸੋ ਨਾਮ ਧਿਆਈਐ ਸ਼ਲੋਕ ਮਹੱਲਾ 5ਵਾਂ ਕਟਛੀਆਂ ਫਿਰੰਨ ਸਵਾਉ ਨਾ ਜਾਣ ਨ ਸੁਣੀਆ ਸੇਹੀ ਮੁਖ ਦਸੰਨ ਨਾਨਕ ਰਤੇ ਪ੍ਰੇਮ ਰਾਸ ਮਹੱਲਾ 5ਵਾਂ ਖੋਜੀ ਲਧਮ ਖੋਜ ਛੱਡਿਆ ਉਜਾੜ ਤੈ ਸਹ ਦਿੱਤੀ ਵਾੜ ਨਾਨਕ ਖੇਤ ਨਾ ਸਿਜਈ ਪੌੜੀ ਅਰਾਧਿਉ ਹੋ ਸੱਚਾ ਸੋਏ ਸਭ ਕਿਛ ਜਿਸ ਪਾਸ ਦੁਹਾ ਸਿਰਿਆਂ ਖਸਮ ਆਪ ਖਿਨ ਮੈਂ ਕਰੇ ਰਾਸ ਤਿਆਗੋ ਹੋ ਸਗਲ ਅਪਾਵ ਤਿਸ ਕੀ ਓਟ ਗਹੋ ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ ਜਪੀਐ ਅੰਮ੍ਰਿਤ ਨਾਮ ਵਿਗਨ ਨਾ ਲੱਗੈ ਕੋਈ ਜਿਸਨੂੰ ਆਪ ਦੇ ਆਲ ਤਿਸ ਮਨ ਵੁੱਠਿਆ ਪਾਇਨ ਸਭ ਨਿਧਾਨ ਸਾਹਿਬ ਟੁੱਠਿਆ ਸ਼ਲੋਕ ਮਹੱਲਾ 5 ਲਤਮ ਲੱਬਣ ਹਾਰ ਕਰਮ ਕਰਨ 도 ਮਾ ਪਿਰੀ ਇੱਕੋ ਸਿਰਜਣ ਹਾਰ ਨਾਨਕ ਬਿਆ ਨਾ ਪਸਤੀ ਐ ਮਹੱਲਾ 5 ਪਾਪੜਿਆ ਪਛਾੜ ਬਾਣ ਸੁਚਾਵਾ ਸੰਕੈ ਗੁਰਮੰਤਰੜਾ ਚਤਾਰ ਨਾਨਕ ਦੁਖ ਨਾ ਥੀ ਵਈ ਪੌੜੀ ਵਾਹੋ ਆਉ ਸਰਜਨ ਹਾਰ ਪਾਈਨ ਠਾਂਡ ਆਪ ਜੀ ਜੰਤ ਮਿਹਰਵਾਨ ਤਿਸਨੋ ਸਦਾ ਜਾਪ ਦਇਆ ਤਾਰੀ ਸਮਰੱਥ ਚੁੱਕੇ ਬਿਲਬਲਾਪ ਨਠੇ ਤਾਪ ਦੁਖ ਰੋਗ ਪੂਰੇ ਗੁਰ ਪਰਤਾਪ ਕੀਤਿਆਂ ਨੇ ਆਪਣੀ ਰੱਖ ਗਰੀਬ ਨਵਾਜ ਥਾਪ ਆਪੇ ਲੈਨ ਛਡਾਏ ਬੰਦਨ ਸਗਲ ਕਾਪ ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੀਪ ਨਾ ਪੁੰਨ ਪਾਪ ਸ਼ਲੋਕ ਮਹੱਲਾ 5ਵਾਂ ਜਾਂ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇ ਜਪਾਤ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਪੇਟਤ ਸਾਧ ਸੰਗਾਤ ਮਹੱਲਾ ਪੰਜਵਾਂ RAM RAMOH ਬੜ ਭਾਗੀ ਹੋ ਜਰਥਲ ਮਹੀਲ ਸੋਏ ਨਾਨਕ ਨਾਮ ਅਰਾਧੇਐ ਵਿਗਨ ਨਾ ਲਾਗੈ ਕੋਈ ਪੌੜੀ ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਾਹਾ ਪਵੈ ਥਾਂਏ ਭਗਤਾਂ ਤੇਰੀ ਟੇਕ ਰੱਤੇ ਸਚ ਨਾਏ ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ ਭਗਤ ਤੇਰੇ ਦਇਆਲ ਉਹਨਾ ਮਿਹਰ ਪਾਈ ਦੂਖ ਦਰਦ ਵਡ ਰੋਗ ਨਾ ਪੋਹੇ ਤਿਸ ਮਾਏ ਭਗਤਾ ਇਹੋ ਆਧਾਰ ਗੁਣ ਗੋਵਿੰਦ ਗਾਏ ਸਦਾ ਸਦਾ ਦਿਨ ਰਹਿਣ ਇੱਕੋ ਇੱਕ ਧਾਏ ਪੀਵਤ ਅੰਮ੍ਰਿਤ ਨਾਮ ਜਨਨਾਮੇ ਰਹੇ ਅਗਾਏ ਸ਼ਲੋਕ ਮੁਹੱਲਾ 5 ਕੋਟ ਬਿਗਨ ਤੇ ਜ਼ਲਾਗਤੇ ਜਿਸ ਨੂੰ ਵਿਸਰੈ ਨਾ ਨਾਨਕ ਅਨ ਦਿਨ ਬਿਲਪਤੇ ਜਿਉ ਸੁਈਐ ਘਰ ਖਾਉ ਮਹੱਲਾ ਪੰਜਵਾ ਪਰੀ ਮਲਾਵਾ ਜਾਤੀਐ ਸਾਈ ਸੁਹਾਵੀ ਰੁੱਤ ਕੜੀ ਮੋਹਤ ਨਹਿ ਵਿਸਰੈ ਨਾਨਕ ਰਵਿਐ ਨਿਤ ਪੌੜੀ ਸੂਰਬੀਰ ਵਰਿਆਮ ਕਿਨੈ ਨਾ ਹੋੜੀਐ ਫੌਜ ਸਤਾਣੀ ਹਾਠ ਪੰਜਾ ਜੋੜੀਐ ਦਾਸ ਨਾਰੀ ਔ ਤੂਤ ਦੇਨ ਚ ਮੋੜੀਐ ਜਿਨ ਜਿਨ ਲੈਨ ਰਲਾਈ ਇਹੋ ਇਹਨਾ ਲੋੜੀਐ ਤ੍ਰੈ ਗੁਣ ਇਨ ਕੈ ਵਸ ਕਿਨੈ ਨਾਮ ਔੜੀਐ ਭਰਮ ਕੋਟ ਮਾਇਆ ਖਾਈ ਕਹੋ ਕਿਤ ਵਿਦ ਤੋੜੀਐ ਗੁਰ ਪੂਰਾ ਆਰਾਧ ਵਿਖਮ ਦਲ ਖੋੜੀਐ ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ ਸ਼ਲੋਕ ਮਹੱਲਾ 5ਵਾਂ ਕੇਲੇਖ ਸਭੇ ਉਤਰਨ ਨੀਤ ਨੀਤ ਗੁਣ ਗਾਉ ਕੋਟ ਕਲੇਸ਼ਾ ਉਪਜਹਿ ਨਾਨਕ ਬਿਸਰੈ ਨਾਉ ਮਹੱਲਾ ਪੰਜਵਾਂ ਨਾਨਕ ਸਤਗੁਰ ਭੇਟਿਆ ਪੂਰੀ ਹੋਐ ਜੁਗਤ ਹਸਨਿਆ ਖੇਲੰਦਿਆ ਪੈ ਨੰਦਿਆ ਖਵੰਦਿਆ ਵਿਚੇ ਹੋਐ ਮੁਕਤ ਪੌੜੀ ਸੋ ਸਤਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ ਸੋ ਸਤਿਗੁਰ ਵਾਹੋ ਆਹ ਜਿਨ ਹਰਿ ਸਿਓ ਜੋੜਿਆ ਨਾਮ ਨਿਧਾਨ ਅਖੋਟ ਗੁਰੂ ਦੇ ਦਾਰੂ ਮਹਾਰੋਗ ਬਿਕਰਾਲ ਤਿਨਹਿ ਬਿਦਾਰੂ ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ ਜਿੱਤਾ ਜਨਮ ਅਪਾਰ ਆਪ ਪਛਾਨਿਆ ਮਹਿਮਾ ਕਹੀ ਨਾ ਜਾਏ ਗੁਰਸਮਰੱਥ ਦੇਵ ਗੁਰਪਾਲ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ ਸ਼ਲੋਕ ਮਹੱਲਾ 5ਵਾਂ ਉਦਮ ਕਰੇਂਦਿਆਂ ਜੀਉ ਤੂੰ ਕਮਾਵਂਦਿਆਂ ਸੁਖ ਪੁੰਚ ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ ਮਹੱਲਾ 5ਵਾਂ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਭਗਵੰਤ ਪੌੜੀ ਤੇਰਾ ਕੀਤਾ ਹੋਇ ਤਾ ਕਾਹੇ ਡਰ ਪੀਐ ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ ਆਇਆ ਚਿਤ ਨਿਹਾਲ ਸਾਹਿਬ ਬੇਸ਼ੁਮਾਰ ਤਿਸਨੋ ਪੋਹੇ ਕਮਣ ਜਿਸ ਵੱਲ ਨਿਰੰਕਾਰ ਸਭ ਕਿਛ ਤਿਸ ਕੈ ਵਾਸਨਾ ਕੋਈ ਬਾਹਰਾ ਸੋ ਭਗਤਾ ਮਨ ਬੁਠਾ ਸੱਚ ਸੁਮਾਹਰਾ ਤੇਰੇ ਦਾਸ ਧਿਆਨ ਤੁਧ ਉਨ ਰਖਣ ਵਾਲਿਆ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ ਸ਼ਲੋਕ ਮਹੱਲਾ 5 ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ ਰਖ ਲਿਓ ਪ੍ਰਭ ਆਪਣੇ ਨਾਨਕ ਸਦ ਬਲਿਹਾਰ ਮਹੱਲਾ 5 ਖਾਂਦਿਆਂ ਖਾਂਦਿਆਂ ਮੋਹ ਇਕੱਠਾ ਪੈ ਆਨਦਿਆਂ ਸਭ ਅੰਗ ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ ਪੌੜੀ ਜਿਉਂ-ਜਿਉ ਤੇਰਾ ਹੁਕਮ ਤਿਵੇਂ ਤਿਉ ਹੋਵਣਾ ਜਹਾਂ-ਜਹ ਰੱਖੈ ਆਪ ਤਹ ਜਾਏ ਖੜੂਵਣਾ ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ ਜਪ-ਜਪ ਤਉ ਨਿਰੰਕਾਰ ਭਰਮ ਪਾਉ ਖੋਵਣਾ ਜੋ ਤੇਰੇ ਰੰਗ ਰੱਤੀ ਸੇ ਜੋਨ ਨਾ ਜੋਵਣਾ ਅੰਦਰ ਬਾਹਰ ਇੱਕ ਨੈਣ ਅਨੋਵਣਾ ਜਿੰਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ ਨਾਉ ਨਾਨਕ ਬਖੀਸ ਮਨ ਮਾਹੇ ਪਰੋਵਣਾ ਸ਼ਲੋਕ ਮਹੱਲਾ ਪੰਜਵਾਂ ਜੀਵਨ ਦਿਆਂ ਨਾ ਚੇਤੇਓ ਮੁਵਾਰਲੰਡੂ ਖਾਕ ਨਾਨਕ ਦੁਨੀਆ ਸੰਗ ਗੁਦਾਰਿਆ ਸਾਖਤ ਮੂੜ ਨਾ ਪਾਕ ਮਹੱਲਾ ਪੰਜਵਾਂ ਜੀਵੰਦਿਆਂ ਹਰ ਚੀਤਿਆ ਮਰੰਦਿਆਂ ਹਰ ਰੰਗ ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ ਪੌੜੀ ਆਦ ਜੁਗਾਦੀ ਆਪ ਰੱਖਣ ਵਾਲਿਆ ਸੱਚ ਨਾਮ ਕਰਤਾਰ ਸੱਚ ਫਸਾਰਿਆ ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ ਮਿਹਰਵਾਨ ਸਮਰੱਥ ਆਪੇ ਹੀ ਘਾਲਿਆ ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ ਆਪੇ ਰਚ ਨਰਚਾਏ ਆਪੇ ਹੀ ਪਾਲਿਆ ਸਭ ਕਿਸੇ ਆਪੇ ਆਪ ਬੇਅੰਤ ਅਪਾਰਿਆ ਗੁਰਪੂਰੇ ਕੀ ਟੇਕ ਨਾਨਕ ਸੰਭਾਲਿਆ ਸ਼ਲੋਕ ਮਹਲਾ 5 ਆਦ ਮਦ ਅਰ ਅੰਤ ਪਰਮੇਸ਼ਰ ਰਖਿਆ ਸਤਗੁਰ ਦਿੱਤਾ ਹਰਨਾਮ ਅੰਮ੍ਰਿਤ ਚਖਿਆ ਸਾਧ ਸੰਗ ਅਪਾਰ ਅੰਦਨ ਹਰ ਗੁਣ ਰਵੈ ਪਾਏ ਮਨੋਰਥ ਸਭ ਜੂਨੀ ਨਹਿ ਭਵੈ ਸਭ ਕਿਛ ਕਰਤੇ ਹੱਥ ਕਾਰਣ ਜੋ ਕਰੈ ਨਾਨਕ ਮੰਗੇ ਦਾਨ ਸੰਤਾ ਧੂਰ ਤਰੈ ਮਹੱਲਾ ਪੰਜਵਾ ਤਿਸਨੋ ਮਨ ਵਸਾਏ ਜਿਨ ਉਪਾਇਆ ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ ਸਫਲ ਜਨਮ ਪਰਵਾਨ ਗੁਰਮਖਿ ਆਇਆ ਹੁਕਮ ਬੁਝ ਨਿਹਾਲ ਖਸਮ ਫੁਰਮਾਇ ਜਿਸ ਹੁਵਾ ਆਪ ਕਿਰਪਾਲ ਸੋ ਨਹਿ ਪਰਮਾਇ ਜੋ ਜੋ ਦਿੱਤਾ ਖਸਮ ਸੋ ਹੀ ਸੁਖ ਪਾਇਆ ਨਾਨਕ ਜਿਸਹਿ ਦਿਆਲ 부ਝਾਏ ਹੁਕਮ ਮਿੱਤ ਜਿਸਹਿ ਭਲਾਏ ਆਪ ਮਰ ਮਰ ਜਮਹਿ ਨਿਤ ਪੌੜੀ ਨਿੰਦਕ ਮਾਰੇ ਤਤਕਾਲ ਖਿੰਨ ਟਿਕਣ ਨਾ ਦਿੱਤੇ ਪ੍ਰਭ ਦਾਸ ਕਾ ਦੁੱਖ ਨਾ ਖਾ ਸਕੈ ਫੜ ਜੋਨੀ ਜੁੱਤੇ ਮੱਥੇ ਵਾਲ ਪਛਾੜਿ ਅਣ ਜਮ ਮਾਰਗ ਮੁਤੇ ਦੁੱਖ ਲੱਗੈ ਬਿਨ ਲਾਣਿਆ ਨਰਕ ਘੋਰ ਸੁੱਤੇ ਕੰਠ ਲਾਏ ਦਾਸ ਰੱਖਿਐਨ ਨਾਨਕ ਹਰ ਸਤੇ ਸਲੋਕ ਮਹਲਾ 5ਵਾਂ ਆਰਾਮ ਜੱਪੋ ਵਡਭਾਗੀ ਹੋ ਜਲ ਥਲ ਪੂਰਨ ਸੋਇ ਨਾਨਕ ਨਾਮ ਧਿਆਇਐ ਵਿਗਨ ਨਾ ਲਾਗੈ ਕੋਇ ਮਹਲਾ 5ਵਾਂ ਕੋਟ ਬਿਗਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ ਨਾਨਕ ਅਨ ਦਿਨ ਬਿਲਪਤੇ ਜਿਉ ਸੁੰញੇ ਘਰ ਕਾਉ ਪੌੜੀ ਸਿਮਰ ਸਿਮਰ ਦਾ ਤਾਰ ਮਨੋਰਥ ਪੂਰਿਆ ਇਛ ਪੁੰਨੀ ਮਨ ਆਸ ਗਏ ਵੇ ਸੂਰਿਆ ਪਾਇਆ ਨਾਮ ਨਿਧਾਨ ਜਿਸਨੋ ਭਾਲਦਾ ਜੋਤ ਮਿਲੀ ਸੰਗ ਜੋਤ ਰਹਿਆ ਕਾਲ ਦਾ ਸੂਖ ਸਹਿਜ ਆਨੰਦ ਵੁਠੇ ਤਿਤ ਘਰ ਆਵਣ ਜਾਣ ਰਹੀ ਜਨਮ ਨਾ ਤਹਾ ਮਾਰ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਾ ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੁਧ ਰਾਗ ਗੂਜਰੀ ਭਗਤਾ ਕੀ ਬਾਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਕਬੀਰ ਜੀ ਓ ਕਾ ਚੌਪਦਾ ਘਰ ਦੂਜਾ ਦੂਜਾ ਚਾਰ ਪਾਵ ਦੁਇ ਸਿੰਘ ਗੁੰਗਮੁਖ ਤਬ ਕੈਸੇ ਗੁਣ ਗਈ ਹੈ ਉਠਤ ਬੈਠਤ ਠੇਂਗਾ ਪਰਹਿ ਤਬ ਕਤ ਮੂਂਡਲ ਕਈ ਹੈ ਹਰ ਬਿਨ ਬੈਲ ਬਿਰਾਨੀ ਹੋਈ ਹੈ ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਪੁਸ ਖਈ ਹੈ ਰਹਾਉ ਸਾਰੂ ਦਿਨ ਡੋਲਤ ਬਨ ਮਹੀਆ ਅਜਹੁ ਨਾ ਪੇਟ ਅਗਈ ਹੈ ਜਨ ਭਗਤਨ ਕੋ ਕਹੋ ਨਾ ਮਾਨੂ ਕੀਓ ਆਪਣੋ ਪਈ ਹੈ ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਕ ਜੋਨ ਪਰਮਈ ਹੈ ਰਤਨ ਜਨਮ ਖੋਇਓ ਪ੍ਰਭ ਵਿਸਰਿਓ ਇਹੋ ਔਸਰ ਕਤ ਪਈ ਹੈ ਭ੍ਰਮਤ ਫਿਰਤ ਤੇਲਕ ਕੇ ਕਪ ਜਿਓ ਗਤ ਬਿਨ ਰੈਨ ਬਿਹਈ ਹੈ ਕਹਿਤ ਕਬੀਰ RAM ਨਾਮ ਬਿਨ ਮੂंड ਤੁਨੇ ਪਛਤਈ ਹੈ ਗੂਜਰੀ ਘਰ ਤੀਜਾ ਮਸ ਮਸ ਰੋਐ ਕਬੀਰ ਕੀ ਮਾਈ ਇਹ ਬਾਰਕ ਕੈਸੇ ਜੀਵਹਿ ਰਗ ਰਾਈ ਤਨ ਨ ਬੁਨਨਾ ਸਭ ਤਜਿਓ ਹੈ ਕਬੀਰ ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ ਜਬ ਲਗਤਾਗਾ ਬਾਹੋ ਬੇਹੀ ਤਬ ਲਗ ਬਿਸਰੈ ਆਰਾਮ ਸਨੇਹੀ ਹੋਛੀ ਮਤ ਮੇਰੀ ਜਾਤ ਜਲਾਹਾ ਹਰ ਕਾ ਨਾਮ ਲਿਓ ਮੈਲਾਹ ਕਹਿਤ ਕਬੀਰ ਸੁਨੋ ਮੇਰੀ ਮਾਈ ਹਮਰਾ ਇਨ ਕਾ ਦਾਤਾ ਏਕੁਰ ਗੁਰੁ ਰਾਈ ਗੂਜਰੀ ਸਰੀ